ਜਿੱਥੇ ਸ਼ੌਕ ਦੀ ਗੱਲ ਕੀਤੀ ਜਾਵੇ ਤਾਂ ਪੰਜਾਬੀਆਂ ਦਾ ਨਾਂ ਸਭ ਤੋਂ ਪਹਿਲਾਂ ਆਉਂਦਾ ਹੈ। ਕਹਿੰਦੇ ਨੇ ਕਿ ਸ਼ੌਕ ਤੋਂ ਵੱਧ ਕੁਝ ਵੀ ਨਹੀਂ। ਘੁੰਮਣ ਦੇ ਸ਼ੌਕੀਨ ਰਿਟਾਇਰਡ ਫੌਜੀ ਮਨਦੀਪ ਸਿੰਘ ਦੀ ਗੱਲ ਕਰ ਲਓ, ਇਸ ਦੇ ਵੱਲੋਂ ਆਪਣੀ ਹੀ ਗੱਡੀ ਨੂੰ ਹੋਟਲ ਦੇ ਕਮਰੇ 'ਚ ਤਬਦੀਲ ਕਰ ਦਿੱਤਾ ਜਾਂਦਾ ਹੈ। ਛੋਟੀ Swift ਗੱਡੀ, ਜਿਸ ਨੂੰ ਲੈਣ ਵਕਤ ਅਸੀਂ ਸੋਚਦੇ ਹਾਂ ਕਿ ਇਸ ਦੇ ਵਿੱਚ 4 ਜਾਂ 5 ਜਾਣੇ ਬੈਠ ਕੇ ਘੁੰਮਣ ਲਈ ਦੂਰ ਜਾ ਸਕਦੇ ਹਾਂ, ਪਰ ਕੀ ਕਦੇ ਕਿਸੇ ਨੇ ਸੋਚਿਆ ਹੋਵੇਗਾ ਕਿ ਇਸ Swift ਗੱਡੀ ਨੂੰ ਸਾਰੀਆਂ ਸੁਵਿਧਾਵਾਂ ਨਾਲ ਲੈਸ ਕਰਕੇ ਹੋਟਲ ਦੇ ਕਮਰੇ 'ਚ ਤਬਦੀਲ ਕੀਤਾ ਜਾ ਸਕਦਾ ਹੈ? ਜੀ ਹਾਂ, ਇਹ ਕਰ ਦਿਖਾਇਆ ਇੱਕ ਫੌਜੀ ਮਨਦੀਪ ਸਿੰਘ ਨੇ, ਜਿਸ ਨੂੰ ਘੁੰਮਣ ਫਿਰਨ ਦਾ ਬੜਾ ਹੀ ਸ਼ੌਕ ਸੀ। ਛੋਟੀ Swift ਗੱਡੀ ਵਿੱਚ ਆਪਣੇ ਘੁੰਮਣ ਫਿਰਨ ਦੇ ਲਈ ਹੋਟਲ ਦੇ ਕਮਰੇ ਵਾਂਗ ਸਾਰੀਆਂ ਸੁਵਿਧਾਵਾਂ ਫਿੱਟ ਕਰ ਲਈਆਂ। 6 ਫੁੱਟ ਲੰਬਾ ਬੈੱਡ, ਖਾਣ ਦੇ ਲਈ ਕਿਚਨ, ਨਹਾਉਣ ਦੇ ਲਈ ਸ਼ਾਵਰ ਅਤੇ ਬਾਥਰੂਮ, ਕੱਪੜੇ ਅਤੇ 2 ਮਹੀਨੇ ਦੇ ਰਾਸ਼ਨ ਦੇ ਲਈ ਅਲਮਾਰੀ, 70 ਲੀਟਰ ਪਾਣੀ ਦੀ ਸਟੋਰੇਜ, ਪਾਣੀ ਵਾਲਾ ਸਿੰਕ ਅਤੇ ਗੱਡੀ ਵਿੱਚ ਹੀ ਬਣਾ ਲਈ ਹਾਈਜੀਨਿਕ Toilet Seat. ਇਹ ਸਭ ਕੁਝ ਇਸ ਗੱਡੀ ਦੇ ਵਿੱਚ ਇਸ ਫੌਜੀ ਵੱਲੋਂ ਬਣਾ ਲਿੱਤਾ ਜਾਂਦਾ ਹੈ। ਘੁੰਮਣ ਦੇ ਮਹਿੰਗੇ ਖਰਚੇ ਨੂੰ ਬਚਾਉਣ ਦੇ ਲਈ 6 ਮਹੀਨੇ 'ਚ ਖੁਦ ਤਿਆਰ ਕੀਤੀ ਹੈ ਫੌਜੀ ਨੇ ਆਪਣੀ ਗੱਡੀ। 2 ਮਹੀਨੇ ਦੇ ਵਿੱਚ ਸਿਰਫ ਤਿਆਰ ਕੀਤੀ ਸੀ ਡਰਾਇੰਗ, ਜਿਸ ਤੋਂ ਬਾਅਦ ਗੱਡੀ ਬਣਾਉਂਦੇ ਬਣਾਉਂਦੇ ਇਸ ਫੌਜੀ ਨੇ 6 ਮਹੀਨੇ ਲਗਾ ਦਿੱਤੇ। ਰਿਟਾਇਰਡ ਫੌਜੀ ਮਨਦੀਪ ਨੂੰ ਦੁਨੀਆ ਘੁੰਮਣ ਦਾ ਬੜਾ ਹੀ ਸ਼ੌਂਕ ਸੀ, ਤਾਂ ਹੀ ਹੋਟਲ ਦੇ ਕਮਰੇ ਵਾਂਗ ਸਾਰੀਆਂ ਸੁੱਖ ਸੁਵਿਧਾਵਾਂ ਦੇ ਨਾਲ ਆਪਣੀ ਛੋਟੀ ਗੱਡੀ ਤਿਆਰ ਕਰ ਲਈ। ਹੁਣ ਲੋਕ ਉਸ ਦੀ ਗੱਡੀ ਵੇਖ ਕੇ ਹੈਰਾਨ ਹੁੰਦੇ ਨੇ। ਹਰ ਕੋਈ ਉਸ ਦੀ Swift ਗੱਡੀ ਦੀ ਤਾਰੀਫ ਵੀ ਕਰਦਾ ਹੈ ਤੇ ਵੇਖ ਕੇ ਹੈਰਾਨ ਵੀ ਹੁੰਦਾ ਹੈ ਕਿ ਆਖਿਰਕਾਰ ਇਸ ਗੱਡੀ 'ਚ ਇਸ ਫੌਜੀ ਨੇ ਇੰਨਾ ਕੁਝ ਕਿਵੇਂ ਪਾ ਦਿੱਤਾ। ਜਿੱਥੇ ਸ਼ੌਕ ਦੀ ਗੱਲ ਕੀਤੀ ਜਾਵੇ ਤਾਂ ਪੰਜਾਬੀਆਂ ਦਾ ਨਾਂ ਸਭ ਤੋਂ ਪਹਿਲਾਂ ਆਉਂਦਾ ਹੈ। ਕਹਿੰਦੇ ਨੇ ਕਿ ਸ਼ੌਕ ਤੋਂ ਵੱਧ ਕੁਝ ਵੀ ਨਹੀਂ। ਘੁੰਮਣ ਦੇ ਸ਼ੌਕੀਨ ਰਿਟਾਇਰਡ ਫੌਜੀ ਮਨਦੀਪ ਸਿੰਘ ਦੀ ਗੱਲ ਕਰ ਲਓ, ਇਸ ਦੇ ਵੱਲੋਂ ਆਪਣੀ ਹੀ ਗੱਡੀ ਨੂੰ ਹੋਟਲ ਦੇ ਕਮਰੇ 'ਚ ਤਬਦੀਲ ਕਰ ਦਿੱਤਾ ਜਾਂਦਾ ਹੈ। ਛੋਟੀ Swift ਗੱਡੀ, ਜਿਸ ਨੂੰ ਲੈਣ ਵਕਤ ਅਸੀਂ ਸੋਚਦੇ ਹਾਂ ਕਿ ਇਸ ਦੇ ਵਿੱਚ 4 ਜਾਂ 5 ਜਾਣੇ ਬੈਠ ਕੇ ਘੁੰਮਣ ਲਈ ਦੂਰ ਜਾ ਸਕਦੇ ਹਾਂ, ਪਰ ਕੀ ਕਦੇ ਕਿਸੇ ਨੇ ਸੋਚਿਆ ਹੋਵੇਗਾ ਕਿ ਇਸ Swift ਗੱਡੀ ਨੂੰ ਸਾਰੀਆਂ ਸੁਵਿਧਾਵਾਂ ਨਾਲ ਲੈਸ ਕਰਕੇ ਹੋਟਲ ਦੇ ਕਮਰੇ 'ਚ ਤਬਦੀਲ ਕੀਤਾ ਜਾ ਸਕਦਾ ਹੈ? ਜੀ ਹਾਂ, ਇਹ ਕਰ ਦਿਖਾਇਆ ਇੱਕ ਫੌਜੀ ਮਨਦੀਪ ਸਿੰਘ ਨੇ, ਜਿਸ ਨੂੰ ਘੁੰਮਣ ਫਿਰਨ ਦਾ ਬੜਾ ਹੀ ਸ਼ੌਕ ਸੀ। ਛੋਟੀ Swift ਗੱਡੀ ਵਿੱਚ ਆਪਣੇ ਘੁੰਮਣ ਫਿਰਨ ਦੇ ਲਈ ਹੋਟਲ ਦੇ ਕਮਰੇ ਵਾਂਗ ਸਾਰੀਆਂ ਸੁਵਿਧਾਵਾਂ ਫਿੱਟ ਕਰ ਲਈਆਂ। 6 ਫੁੱਟ ਲੰਬਾ ਬੈੱਡ, ਖਾਣ ਦੇ ਲਈ ਕਿਚਨ, ਨਹਾਉਣ ਦੇ ਲਈ ਸ਼ਾਵਰ ਅਤੇ ਬਾਥਰੂਮ, ਕੱਪੜੇ ਅਤੇ 2 ਮਹੀਨੇ ਦੇ ਰਾਸ਼ਨ ਦੇ ਲਈ ਅਲਮਾਰੀ, 70 ਲੀਟਰ ਪਾਣੀ ਦੀ ਸਟੋਰੇਜ, ਪਾਣੀ ਵਾਲਾ ਸਿੰਕ ਅਤੇ ਗੱਡੀ ਵਿੱਚ ਹੀ ਬਣਾ ਲਈ ਹਾਈਜੀਨਿਕ Toilet Seat. ਇਹ ਸਭ ਕੁਝ ਇਸ ਗੱਡੀ ਦੇ ਵਿੱਚ ਇਸ ਫੌਜੀ ਵੱਲੋਂ ਬਣਾ ਲਿੱਤਾ ਜਾਂਦਾ ਹੈ।
ਘੁੰਮਣ ਦੇ ਮਹਿੰਗੇ ਖਰਚੇ ਨੂੰ ਬਚਾਉਣ ਦੇ ਲਈ 6 ਮਹੀਨੇ 'ਚ ਖੁਦ ਤਿਆਰ ਕੀਤੀ ਹੈ ਫੌਜੀ ਨੇ ਆਪਣੀ ਗੱਡੀ। 2 ਮਹੀਨੇ ਦੇ ਵਿੱਚ ਸਿਰਫ ਤਿਆਰ ਕੀਤੀ ਸੀ ਡਰਾਇੰਗ, ਜਿਸ ਤੋਂ ਬਾਅਦ ਗੱਡੀ ਬਣਾਉਂਦੇ ਬਣਾਉਂਦੇ ਇਸ ਫੌਜੀ ਨੇ 6 ਮਹੀਨੇ ਲਗਾ ਦਿੱਤੇ। ਰਿਟਾਇਰਡ ਫੌਜੀ ਮਨਦੀਪ ਨੂੰ ਦੁਨੀਆ ਘੁੰਮਣ ਦਾ ਬੜਾ ਹੀ ਸ਼ੌਂਕ ਸੀ, ਤਾਂ ਹੀ ਹੋਟਲ ਦੇ ਕਮਰੇ ਵਾਂਗ ਸਾਰੀਆਂ ਸੁੱਖ ਸੁਵਿਧਾਵਾਂ ਦੇ ਨਾਲ ਆਪਣੀ ਛੋਟੀ ਗੱਡੀ ਤਿਆਰ ਕਰ ਲਈ। ਹੁਣ ਲੋਕ ਉਸ ਦੀ ਗੱਡੀ ਵੇਖ ਕੇ ਹੈਰਾਨ ਹੁੰਦੇ ਨੇ। ਹਰ ਕੋਈ ਉਸ ਦੀ Swift ਗੱਡੀ ਦੀ ਤਾਰੀਫ ਵੀ ਕਰਦਾ ਹੈ ਤੇ ਵੇਖ ਕੇ ਹੈਰਾਨ ਵੀ ਹੁੰਦਾ ਹੈ ਕਿ ਆਖਿਰਕਾਰ ਇਸ ਗੱਡੀ 'ਚ ਇਸ ਫੌਜੀ ਨੇ ਇੰਨਾ ਕੁਝ ਕਿਵੇਂ ਪਾ ਦਿੱਤਾ।